ਸਤਿ ਸ਼੍ਰੀ ਅਕਾਲ, On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਅੱਜ ਤੁਹਾਨੂੰ ਦਿਖਾਵਾਂਗੇ ਕਿ ਕੋਲਾ ਕਿਵੇਂ ਤਿਆਰ ਕੀਤਾ ਜਾਂਦਾ ਹੈ। ਬੜਾ ਛੋਟਾ ਜਿਹਾ ਕਾਰੋਬਾਰ ਹੈ, ਪਿਛਲੇ ਕਈ ਸਾਲਾਂ ਤੋਂ ਕੀਤਾ ਜਾ ਰਿਹਾ ਹੈ, ਪਰ ਅੱਜ ਇਸ ਕਾਰੋਬਾਰ ਦੇ ਹਾਲਾਤ ਕੀ ਨੇ, ਕਿੱਥੇ ਤੱਕ ਇਹ ਕਾਰੋਬਾਰ ਪਹੁੰਚਿਆ ਹੈ, ਕੀ ਇਸ ਕਾਰੋਬਾਰ ਦੇ ਵਿੱਚ ਕੋਈ ਵਾਧਾ ਹੋਇਆ ਜਾਂ ਜਾਂ ਫਿਰ ਹੋਰ ਕਾਰੋਬਾਰਾਂ ਦੇ ਵਾਂਗੂ ਇਸ ਕਾਰੋਬਾਰ ਨੂੰ ਵੀ ਮਾਰ ਪਈ ਹੈ, ਤਾਂ ਪੂਰਾ ਪ੍ਰੋਸੈਸ ਸਮਝਾਵਾਂਗੇ ਸਮਝਾਵਾਂਗੇ ਕਿ ਆਖਰ ਇਹ ਕੋਲਾ ਤਿਆਰ ਕਿਵੇਂ ਹੁੰਦਾ। ਸਾਡੇ ਨਾਲ ਕਸ਼ਮੀਰੀ ਲਾਲ ਜੀ ਬਜ਼ੁਰਗ ਨੇ, ਪਿਛਲੇ ਪੱਚੀ ਤੋਂ ਤੀਹ ਸਾਲ ਹੋ ਗਏ ਨੇ ਇਹਨਾਂ ਨੂੰ ਕੋਲੇ ਦਾ ਕੰਮ ਕਰਦਿਆਂ। ਤਾਂ ਸੱਜੇ ਪਾਸੇ ਤੁਸੀਂ ਦੇਖੋ, ਭੱਠੀ ਜਿਹੜੀ ਆ ਉਹ ਅ, ਕੋਲਾ ਤਿਆਰ ਕਰਨ ਵਾਸਤੇ ਭੱਠੀ ਬਾਲ ਦਿੱਤੀ ਗਈ ਹੈ। ਕੋਲਾ ਤਿਆਰ ਕਰਨ ਵਾਸਤੇ ਪ੍ਰੋਸੀਜਰ ਜਿਹੜਾ ਉਹ ਸ਼ੁਰੂ ਕਰ ਦਿੱਤਾ ਗਿਆ, ਪਰ ਇਹ ਚੱਲਦਾ ਕਿਵੇਂ ਆ? ਤਾਂ ਕਸ਼ਮੀਰੀ ਲਾਲ ਜੀ ਸਾਡੇ ਨਾਲ ਨੇ। ਬਾਪਾ ਜੀ, ਪਹਿਲਾਂ ਤਾਂ ਤੁਸੀਂ ਬੜੀ ਮਿਹਨਤ ਕਰ ਰਹੇ ਹੋ, ਕਿੰਨੀ ਉਮਰ ਹੈ ਤੁਹਾਡੀ ਜੀ?
ਉਮਰ ਤਰੇਹਠ ਸਾਲ ਹੈ।
ਅੱਛਾ, ਤਰੇਹਠ ਸਾਲਾਂ ਦੇ ਵਿੱਚ ਪੱਚੀ ਤੀਹ ਸਾਲ ਇਸੇ ਕੰਮ 'ਚ ਰੱਖੇ ਤੁਸੀਂ?
ਇਸੀ ਕੰਮ 'ਚ।
ਅੱਛਾ ਅੱਛਾ।
ਹਾਂਜੀ,
ਇਹ ਇਹ ਕੰਮ ਤਾਂ ਬਹੁਤ ਅੰਕਲ ਅ, ਬੜਾ ਜ਼ੋਰ ਵਾਲਾ ਕੰਮ ਹੈ। ਪਹਿਲਾਂ ਛੋ- ਲੱਕੜਾਂ ਲਿਆ ਕੇ ਫਿਰ ਕੱਟ ਕੇ ਉਹਨਾਂ ਨੂੰ, ਅ, ਜ਼ੋਰ ਵਾਲਾ ਕੰਮ ਹੈ ਤਾਂ ਪੂਰਾ।
ਜ਼ੋਰ ਦਾ ਕੰਮ ਹੈ ਜੀ, ਜ਼ੋਰ ਦਾ ਤਾਂ ਹੈ ਹੀ। ਹੁਣ ਇੰਨੀ ਮਿੱਟੀ ਕਿਹਾਂ ਨਾ ਚਾੜਨੀ ਉੱਪਰ ਇਹਦੇ ਕਿਹੀ ਲੈ ਕੇ।
ਹਾਂ ਹਾਂ। ਮੈਨੂੰ ਦੱਸਿਓ ਥੋੜਾ ਜਿਹਾ ਪ੍ਰੋਸੈਸ, ਜਿਵੇਂ ਇੱਧਰ ਆ ਤੁਸੀਂ ਮੁੱਢ ਇਕੱਠੇ ਕੀਤੇ ਪਏ ਆ, ਇੱਥੋਂ ਪ੍ਰੋਸੈਸ ਸ਼ੁਰੂ ਹੋ ਜਾਂਦਾ ਜੀ ਤੁਹਾਡਾ?
ਹਾਂਜੀ,
ਇਹ ਇਹ ਜਿਉਂ ਦੇ ਤਿਉਂ ਮੁੱਢ ਰੱਖਦੇ ਨੇ ਜਾਂ ਫਿਰ ਇਹਨਾਂ ਨੂੰ ਕੋਈ ਤਿਆਰੀ ਕਰਨੀ ਪੈਂਦੀ ਹੈ ਇਹਨਾਂ ਮੁੱਢਾਂ ਦੀ?
ਇਹਨਾਂ ਦੀ ਤਿਆਰੀ ਕਰਨੀ ਪੈਣੀ ਹੈ, ਸਭ ਜਿੰਨੀ ਵੀ ਜੜ੍ਹ ਇਹਦੀ ਸਾਰੀ ਵੱਢਣੀ ਪੈਣੀ ਹੈ।
ਅੱਛਾ ਜੀ। ਜਿਵੇਂ ਆ ਤੁਸੀਂ ਆਪਾਂ ਦੇਖ ਰਹੇ ਆ ਇਹ ਸਾਰਾ ਜੜਾ ਜੁੜਾ ਸਾਰੀਆਂ।
ਯਾਨੀ ਕਿ ਦੇਖੋ ਇਹ ਹੈ ਨਾ ਜੋ ਇਹ ਚੀਜ਼ ਜਿਹੜੀ ਇਹ ਸਾਰੀ ਲਾਹਣੀ ਹੈ ਜੀ, ਲਾਹੀ ਕੇ ਤਾਂ ਫਿਰ ਇਹਾਂ ਦਾ ਗੋਲ ਹੀ ਬਣ ਜਾਣਾ, ਇਹਾਂ ਦੇ ਲਾਣੇ ਇਹ ਚੀਜ਼ ਇਸੇ ਵੀ।
ਹਾਂ। ਅੱਛਾ ਜੀ। ਅੱਛਾ, ਸੇਮ ਇਹਨੂੰ ਇਸ ਸ਼ੇਪ ਦੇ ਵਿੱਚ ਰੱਖਣਾ। ਠੀਕ ਹੈ। ਇਸ ਤੋਂ ਬਾਅਦ ਫਿਰ ਇਹ- ਇੱਕ ਵਾਰੀ ਤੁਸੀਂ ਭੱਠੀ ਦੇ ਵਿੱਚ ਕਿੰਨਾ ਮਾਲ ਪਾ ਦਿੰਦੇ ਹੋ ਜੀ?
ਹਾਂਜੀ, ਇੱਕ ਵਾਰੀ ਭੱਠੀ 'ਚ ਇਹ ਤਾਂ ਮਾਲ ਵੀ ਭੱਠੀ ਦਾ ਜਿੰਨਾ ਮਰਜ਼ੀ ਲੱਗ ਜਾਵੇ ਉਹਦੇ 'ਚ, ਮਗਰ ਸੌ ਡੇਢ ਸੌ ਕੁਆਂਟਲ ਇਹ 'ਤੇ ਜ਼ਿਆਦਾ ਨਹੀਂ।
ਅੱਛਾ ਅੱਛਾ।
ਜਿਵੇਂ ਕਈ ਵਾਰੀ ਖਰਾਬੀ ਕਰਨੀ ਇਹ ਜ਼ਿਆਦਾ ਭਾਰੀ ਲਾਈ ਉਹ ਫਿਰ ਠੀਕ ਸੰਭਾਲੀ ਨਹੀਂ ਹੁੰਦੀ।
ਫਿਰ ਕੋ- ਉਹ ਸੰਭਾਲਿਆ ਨਹੀਂ ਜਾਂਦਾ ਸਮਾਨ, ਹਨਾ? ਠੀਕ ਹੈ। ਇਹ ਤੁਸੀਂ ਕੱਟਦੇ ਵੀ ਦੋ ਬੰਦੇ ਹੀ ਹੋ ਜੀ ਇੱਥੇ?
ਦੋ ਹੀ ਬੰਦੇ, ਦੋ ਜਾਂ ਕਦੀ ਤਿੰਨ ਵੀ ਹੋ ਜਾਂਦੇ।
ਅੱਛਾ ਅੱਛਾ ਜੀ।
ਜਿਵੇਂ ਹੁਣ ਇਹ ਢੋਈ ਕੇ ਲੈਣੇ ਉੱਥੋਂ ਨੂੰ, ਫਿਰ ਬੰਦਾ ਇੱਕ ਹੋਰ ਲਿਆਉਣਾ ਨਾਲ।
ਹਾਂ, ਇੱਕ ਬੰਦਾ ਨਾਲ ਲੈਣਾ। ਅੱਛਾ, ਇਹ ਤੋਂ ਕਟਿੰਗ ਤੋਂ ਬਾਅਦ ਅੰਕਲ ਜੀ ਫਿਰ ਉਹ ਭੱਠੀ ਦਾ ਥੋੜਾ ਜਿਹਾ ਦੱਸਿਓ, ਕਿਵੇਂ ਤੁਸੀਂ ਉਸ ਭੱਠੀ ਨੂੰ ਤਿਆਰ ਕਰਦੇ ਹੋ, ਉਹਦਾ ਕੀ ਪ੍ਰੋਸੈਸ ਸਾਰਾ ਅ, ਰਹਿੰਦਾ, ਫਿਰ ਉਹ ਕੋਲੇ ਦਾ ਕਿਵੇਂ ਪਤਾ ਲੱਗਦਾ ਵੀ ਕੋਲਾ ਹੁਣ ਤਿਆਰ ਹੋਣਾ ਸ਼ੁਰੂ ਹੋ ਗਿਆ?
ਹਾਂਜੀ
ਆਪਾਂ ਇੱਧਰ ਦੇਖ ਰਹੇ ਹਾਂ, ਇਹ ਭੱਠੀ ਤੁਸੀਂ ਇੱਕ ਵਾਰੀ ਬਾਲ ਕੇ ਚੱਕ ਚੁੱਕੇ ਹੋ ਨਾ?
ਹਾਂਜੀ ਹਾਂਜੀ।
ਅੱਛਾ, ਇਹ ਇਹ ਅ, ਦੱਸ ਦਿਓ ਥੋੜਾ ਜਿਹਾ ਇਹਦੇ ਬਾਰੇ।
ਯਾਨੀ ਕਿ ਐਸੇ ਨਾ ਅਸੀਂ ਪਹਿਲਾਂ ਤਾਂ ਇਹਦਾ ਇਸ ਹਿਸਾਬ ਨਾਲ ਥੱਲਾ ਬਣਾਉਣਾ ਇਹਦਾ, ਪੂਰੇ ਹੀ ਡੰਡੇ ਲੱਗਣੇ ਨਹੀਂ ਹਾਂਜੀ, ਜਿੱਦਾਂ ਇਹ ਲਾਤੇ ਨਾ
ਅੱਛਾ ਜੀ। ਠੀਕ ਹੈ। ਹੂੰ।
ਇੱਦਾਂ ਲੱਗਣੇ ਆ, ਇੱਦਾਂ
ਠੀਕ ਹੈ। ਠੀਕ ਹੈ।
ਇੱਦਾਂ ਲਾ ਕੇ ਤੇ ਫਿਰ ਇਹਦੇ ਉੱਪਰ ਜਿਹੜੇ ਮੁੰਢ ਬਣਾਉਣੇ ਨੇ ਇਹ ਇਹ ਜਿਵੇਂ ਇਹ ਲੰਮਾ ਮੁੰਢ ਇਹ ਵੀ ਲੱਗ ਜਾਣਾ ਇਹਾਂ ਦਾ ਇਹਾਂ।
ਹਾਂ। ਠੀਕ ਹੈ।
ਇਹ ਫਿਰ ਇਹਦੇ ਉੱਪਰ ਚਿਣਨੇ ਇਹਨਾਂ ਦੇ, ਉੱਪਰ ਚਿਣ ਕੇ ਪੂਰੀ ਜਿੱਥੋਂ ਤੱਕ ਰੱਖਣੀ ਹੈ, ਜਿੰਨਾ ਕੁ ਮਾਲ ਲਾਣਾ ਉਨਾ ਕੁ ਲਾਈ ਕੇ ਫਿਰ ਇਹਨੂੰ ਬੰਦ ਕਰ ਦੇਣਾ।
ਅੱਛਾ। ਹੂੰ। ਠੀਕ ਹੈ। ਅੱਛਾ ਜੀ।
ਫਿਰ ਇਹਨੂੰ ਕੱਖ ਖੜੇ ਕਰਨੇ ਪਹਿਲੇ ਸਾਈਡਾਂ।
ਠੀਕ ਹੈ, ਜਿਵੇਂ ਇੱਧਰ ਆਪਾਂ ਦੇਖ ਰਹੇ ਹਾਂ ਸਾਈਡਾਂ 'ਤੇ ਕੱਖ ਲੱਗੇ ਪਏ।
ਹਾਂਜੀ, ਇਹ ਚੀਜ਼ ਜੋ ਹੈ ਫਿਰ ਕੱਖ ਲਾਣੇ ਪਹਿਲੇ, ਫਿਰ ਕਿਆਂ ਨਾਲ ਮਿੱਟੀ ਚਾੜਨੀ ਅਲੱਗ ਅਲੱਗ, ਫਿਰ ਇਹਦੇ ਉੱਪਰ ਵੀ ਕੱਖ ਪਾਉਣੇ।
ਠੀਕ ਹੈ। ਅੱਛਾ ਜੀ। ਅੱਛਾ ਜੀ। ਅੱਛਾ।
ਫਿਰ ਉੱਪਰੋਂ ਭੰਨਣੀ ਹੈ, ਭੰਨੀ ਕੇ ਤਾਂ ਫਿਰ ਇਹ ਇਕੱਠਾ ਕਰਕੇ ਉਹਦੇ ਉੱਪਰ ਵੀ ਮਿੱਟੀ ਪਾਉਣੀ ਹੈ ਜੀ ਇਹ ਪਈ।
ਅੱਛਾ, ਹੁਣ ਇਹ ਅੱਗ ਨੂੰ ਫਿਰ ਉਧਰਲੇ ਪਾਸੇ ਲਾਉਂਦੇ ਹੋ ਜੀ ਇਹਨੂੰ?
ਉਹ ਅੱਗ ਉੱਧਰੋਂ ਲੱਗਣੀ।
ਠੀਕ ਹੈ। ਇਹ ਹੁਣ ਇਹ ਕਿੰਨੇ ਦਿਨ ਅ, ਕੋਲਾ ਕਿੰਨੇ ਦਿਨ ਦੇ ਵਿੱਚ ਤਿਆਰ ਹੋ ਜਾਂਦਾ ਜੀ ਇਹ?
ਕੋਲਾ ਦਸ ਦਿਨ ਤਾਂ ਲੈ ਲੈਂਦੀ ਹੈ ਭੱਠੀ।
ਅੱਛਾ, ਇਹ ਇਹ ਭੱਠੀ ਕਿੱਦਣ ਦੀ ਬਾਲੀ ਹੈ?
ਹਾਂਜੀ। ਇਹ ਭੱਠੀ ਸ਼ਨੀਵਾਰ ਸ਼ਨੀਵਾਰ ਲਾਏ ਸੀ, ਅੱਜ ਇਹਨੂੰ ਚਾਰ ਦਿਨ ਹੋ ਗਏ।
ਅੱਛਾ, ਠੀਕ ਹੈ, ਠੀਕ ਹੈ। ਇਹ ਤਾਂ ਪਤਾ ਕਿੱਦਾਂ ਲੱਗੀ ਜਾਂਦਾ ਅੰਕਲ ਜੀ ਅੱਗ ਕਿੱਥੇ ਕੁ ਤੱਕ ਪਹੁੰਚੀ ਹੈ, ਜਾਂ ਫਿਰ ਇਹ ਇਹ ਕਦੋਂ ਕੁ ਤੱਕ ਇਹ ਕੋਲਾ ਤੁਹਾਡਾ ਲੱਗਦਾ ਵੀ ਕੋਲਾ ਹੁਣ ਤਿਆਰ ਹੋ ਗਿਆ?
ਇਹਦਾ ਐਸੇ ਨਾ ਜੀ, ਜਿਵੇਂ ਹੁਣ ਉਹ ਪਿੱਛੋਂ ਆਏ ਆ ਅਸੀਂ, ਇਹ ਲੇਬਰ ਹੀ ਆ ਪੂਰਾ।
ਹੂੰ। ਹਾਂਜੀ। ਅੱਛਾ ਜੀ।
ਇਹ ਫਿਰ ਜਿਹਾਂ ਜਿਹਾਂ ਅੱਗੇ ਅੱਗੇ ਜਾਂਦੀ ਗਈ ਹੈ, ਉਹ ਸੁਰਾਖ ਪਹਿਲੇ ਰੱਖੇ ਆ, ਉਹ ਵੀ ਬੰਦ ਕਰਤਾ ਹੁਣ, ਕਿਆਂ ਉੱਥੇ ਕੋਲਾ ਬਣ ਗਿਆ, ਫਿਰ ਇਹ ਵੀ ਕੋਲਾ ਬਣ ਗਿਆ ਇੱਥੇ।
ਹਾਂ। ਅੱਛਾ ਜੀ। ਹਾਂ। ਅੱਛਾ ਜੀ।
ਹੁਣ ਇਹ ਚਾਲੂ ਹੈ, ਇੱਥੇ ਮਾਲ ਜਲਾ ਦਾ ਹੁਣ ਭੱਠੀ ਦੇ ਅੰਦਰ।
ਅੱਛਾ ਜੀ। ਅੱਛਾ, ਇਹ ਪਹਿਲਾਂ ਉਹ ਉੱਪਰ ਤੱਕ ਤੁਹਾਨੂੰ ਇਹ ਮਿੱਟੀ ਦੇ ਲੈਵਲ ਤੋਂ ਪਤਾ ਲੱਗੀ ਜਾਂਦਾ ਵੀ ਕੋਲਾ ਕਿੱਥੇ ਕਿੱਥੇ ਤੱਕ ਬਣ ਗਿਆ। ਹੁਣ ਇੱਥੇ ਤੱਕ ਕੋਲਾ ਤੁਹਾਡਾ ਤਿਆਰ ਹੋ ਗਿਆ।
ਇੱਥੋਂ ਦੀ ਕੋਲਾ ਤਿਆਰ ਹੈ ਇਸ ਵੇਲੇ ਪੂਰਾ ਪਿੱਛੇ, ਅੱਗੇ ਮਾਲ ਜਲਾ ਦਾ ਹੈ।
ਠੀਕ ਹੈ, ਠੀਕ ਹੈ। ਅੱਛਾ, ਇਹ ਜਿੱਦਾਂ ਹੁਣ ਉਹ ਕੋਲਾ ਪੈ ਗਿਆ, ਇਹ ਕਿੰਨੀ ਦੇਰ ਚ ਠੰਡਾ ਕਿੰਨੀ ਦੇਰ ਚ ਹੋਣਾ ਫਿਰ ਭੱਠੀ ਚੋਂ ਕਿੰਨ- ਕਿੰਨੀ ਦੇਰ ਬਾਅਦ ਇਹਨੂੰ ਕੱਢ ਲੈਣਾ ਜੀ ਤੁਸੀਂ?
ਇਹ ਇੱਦਾਂ ਜੀ, ਜਿਹੜਾ ਇੱਧਰ ਅੱਗ ਨਿਕਲ ਗਈ ਨਾ, ਤੀਸਰੇ ਦਿਨ ਜਾ ਕੇ ਫਿਰ ਠੰਡੀ ਕਰਨੀ ਹੈ, ਪਾਣੀ ਪਾਉਣਾ ਇਹਦੇ
ਹਾਂ। ਅੱਛਾ ਜੀ। ਇਹ ਮਿੱਟੀ ਦੇ ਉੱਤੇ ਪਾਣੀ ਪਾਉਣਾ ਸ਼ੁਰੂ ਕਰ ਦੇਣਾ।
ਉੱਪਰੋਂ ਨੰਗੀ ਕਰਨੀ ਪਹਿਲੇ, ਨੰਗੀ ਕਰਕੇ ਸਭ ਕੱਖ ਕਟਾਈਏ, ਕੋਲਾ ਨੰਗਾ ਕਰ ਲੈਣਾ, ਕੋਲੇ ਦੇ ਉੱਪਰ ਫਿਰ ਪਾਣੀ ਪਾਉਣਾ, ਉਹਦੇ ਨਾਲ ਠੰਡੀ ਕਰਕੇ ਫਿਰ ਬੋਰੀਆਂ ਦੇਣੀਆਂ ਇਹਦੇ ਉੱਪਰ, ਬੋਰੀਆਂ ਫਿਰ ਮਿੱਟੀ ਪਾਉਣੀ,
ਠੀਕ ਹੈ। ਅੱਛਾ ਜੀ। ਠੀਕ ਹੈ। ਅੱਛਾ ਜੀ। ਠੀਕ ਹੈ।
ਫਿਰ ਜਾ ਕੇ ਤੀਏ ਦਿਨ, ਤੀਏ ਜਾਂ ਚੌਥੇ ਦਿਨ ਬੋਰੀਆਂ ਮਿੱਟੀ ਹਟਾਣੀ, ਬੋਰੀਆਂ ਲਾਉਣੀਆਂ, ਫਿਰ ਹੀ ਭੱਠੀ ਪੁੱਟਣੀ।
ਹੂੰ। ਹੂੰ। ਅੱਛਾ, ਇਹ ਮੈਨੂੰ ਦੱਸਿਓ, ਇਹ ਇਹ ਕੰਮ ਤਾਂ ਇਹਦੇ ਉੱਪਰ ਤੁਸੀਂ ਆਪ ਹੀ ਚੜ੍ਹਦੇ ਹੋ ਫਿਰ ਜਦੋਂ ਇਹ ਭੱਠੀ ਬਲ ਰਹੀ ਹੁੰਦੀ ਹੈ, ਜਾ ਕੇ ਦੇਖਣਾ ਮਿੱਟੀ ਨੂੰ, ਇਹ ਕੰਮ ਖਤਰਾ ਕਿੰਨਾ ਕੁ ਹੈ ਇਸ ਕੰਮ ਦੇ ਵਿੱਚ ਜੀ?
ਖਤਰਾ ਜ਼ਿਆਦਾ ਜੀ ਇਹਦੇ, ਖਤਰਾ ਜ਼ਿਆਦਾ।
ਹੂੰ।
ਹੁਣ ਇਹ ਕੇਹੀ ਤਾਂ ਹੀ ਰੱਖੀ ਹੋਈ ਅਸੀਂ, ਕੀ ਨਾ ਪਹਿਲਾਂ ਮਿੱਟੀ ਹਟਾਣੀ ਉੱਪਰੋਂ, ਜਿੱਥੇ ਕੱਖ ਪਾਏ ਉਹ ਨੰਗੇ ਕਰਨੇ, ਉੱਥੇ ਫਿਰ ਅੱਗੇ ਜਿਹਾ ਪੈਰ ਕਰੀਏ ਦੇਖਣਾ ਇਹਨੂੰ, ਜਿੱਥੋਂ ਤੋਂ ਬਹਿ ਗਏ ਸਮਝ ਲਓ ਇੱਥੇ ਨੌ ਰੁਪਏ ਆ, ਉੱਥੋਂ ਤੇ ਫਿਰ ਕੱਖ ਹਟਾਣੇ ਤਾਂ ਫਿਰ ਇੱਥੇ ਲੱਕੜੀ ਹੋਰ ਦੇਣੀ, ਫਿਰ ਉਹਨੂੰ ਢੱਕਣਾ ਉੱਪਰੋਂ।
ਹਾਂ। ਅੱਛਾ ਜੀ। ਅੱਛਾ ਜੀ। ਅੱਛਾ। ਹੂੰ। ਅੱਛਾ। ਕਿਉਂਕਿ ਇਹ ਤਾਂ ਇਹਦੇ ਵਿੱਚ ਤਾਂ ਜੇ ਬੰਦੇ ਦਾ ਕਿਤੇ ਖੁਦਾ ਨਾ ਖਾਸਤਾ ਕਿਤੇ ਪੈਰ ਕਿਤੇ ਨੌਰ ਪਿਆ ਹੋਇਆ ਜਾਂ ਕਿਤੇ ਮਿੱਟੀ ਅ- ਅ- ਥੱਲੇ ਲੱਕੜ ਸੜ ਗਈ ਹੋਈ, ਫਿਰ ਤਾਂ ਬੰਦਾ ਮੈਨੂੰ ਲੱਗਦਾ ਬੰਦੇ ਦਾ ਕੁਝ ਨਹੀਂ ਬਚਦਾ ਹੋਊ ਇਹ ਤੋਂ।
ਹਾਂਜੀ ਹਾਂਜੀ ਹਾਂਜੀ। ਨਹੀਂ, ਇਹਦੇ ਵੀ ਫਿਰ ਨਿਕਲਣਾ ਔਖਾ ਹੋ ਜਾਂਦਾ ਨਾ, ਨਿਕਲਣਾ ਕਿੱਥੋਂ ਬੰਦੇ ਨੇ।
ਹਾਂ ਹਾਂ।
ਇਹ ਕੀਆਂ ਤਾਂ ਹੀ ਰੱਖੀ ਜਾਂਦੀ ਨਾਲ ਵੀ ਕੀਏ ਦਾ ਆਸਰਾ ਲੈ ਆਸਰਾ ਲੈ ਕੇ ਜਾਣਾ ਅੱਗੇ।
ਠੀਕ ਹੈ।
ਕਹੀ ਫੜ ਲਈ, ਜਿਹਾਂ ਇੱਥੇ ਆਈਆਂ ਇਹ, ਅੱਗੇ ਠੋਰੀ ਠੋਰੀ ਕੇ ਤਾਂ ਫਿਰ ਅੱਗੇ ਜਾਣਾ ਪੂਰੀ।
ਹਾਂ। ਹਾਂ। ਠੀਕ ਹੈ। ਅੱਛਾ, ਇਹ ਦੱਸਿਓ ਇਹਦੇ ਵਿੱਚ ਹੁਣ ਕਿੰਨਾ ਮਾਲ ਪਾਇਆ, ਪ- ਇੱਕ ਭੱਠੀ ਦੇ ਵਿੱਚ ਕਿੰਨਾ ਕੁ ਮਾਲ ਤੁਸੀਂ ਪਾਉਂਦੇ ਹੋ ਜੀ?
ਇਸ ਭੱਠੀ 'ਚ ਸੱਤਰ ਕੁਇੰਟਲ ਮਾਲ ਇਸ ਲੱਗਿਆ।
ਅੱਛਾ।
ਇਸ ਭੱਠੀ।
ਠੀਕ ਹੈ।
ਉਹ ਜਿਹੜੀ ਪਰਲੀ ਭੱਠੀ ਜਿਹੜੀ ਹੋਏ, ਉਹ ਫੂਕੀ, ਉਹ ਤਿਆਰ ਹੈ ਕੋਲਾ ਉਹਦੇ, ਕੱਲ੍ਹ ਬੰਦ ਕੀਤੀ ਆ।
ਹਾਂ। ਅੱਛਾ ਜੀ। ਠੀਕ ਹੈ। ਇਹ ਕਿੰਨੀ ਲੱਕੜ ਪਾਉਂਦੇ ਹੋ ਤੇ ਉਹਦਾ ਫਿਰ ਕਿੰਨਾ ਹਿੱਸਾ ਨਿਕਲਦਾ ਜੀ ਕੋਲਾ ਬਣਦਾ?
ਤੇ ਚੌਥਾ ਹਿੱਸਾ ਕੋਲਾ ਨਿਕਲਦਾ, ਸਹੀ ਸਲਾਮਤ ਜਲ ਗਈ ਤਾਂ ਸਮਝ ਲਓ ਤੀਹ ਦੇ ਕਰੀਬ ਪੈ ਜਾਣਾ ਕੋਲਾ।
ਅੱਛਾ।
ਹਾਂਜੀ।
ਇਹ ਬਰ- ਖਰਾਬ ਵੀ ਹੁੰਦੀ ਹੈ ਜੀ ਵਿੱਚ ਫਿਰ ਜਦੋਂ ਆਪਾਂ ਲੱਕੜ ਵਿੱਚੋਂ ਪਾਉਂਦੇ ਹਾਂ, ਕੋਲਾ ਜਿਹੜਾ ਬਣਦਾ ਹੀ ਨਹੀਂ?
ਧੂੜ ਧੂੜ ਬਣ ਜਾਂਦੀ ਕਈ ਵਾਰੀ, ਕਈ ਵਾਰੀ ਕੱਚਾ ਨਿਕਲ ਜਾਂਦਾ, ਜਲਦੀ ਨਹੀਂ ਲੱਕੜ ਪੂਰੀ।
ਅੱਛਾ ਜੀ। ਅੱਛਾ। ਹੂੰ।
ਅੱਛਾ, ਇਹ ਜਿਵੇਂ ਅ, ਇਹਦੇ ਵਿੱਚ ਤੁਸੀਂ ਗਲਾਈ ਦੇ ਵਿੱਚ ਹੀ ਉਹ ਇੱਕ ਪੀਸ ਲੱਕੜ ਦਾ ਰੱਖ ਦਿੱਤਾ, ਉਹ ਉਹ ਤੋਂ ਬਾਅਦ ਤੁਸੀਂ ਇਹਦੇ ਪੀਸ ਕਰਦੇ ਹੋ ਇਹਨਾਂ ਨੂੰ ਛੋਟੇ ਪੀਸਾਂ ਦੇ ਵਿੱਚ, ਜਿੱਦਾਂ ਆਮ ਦੁਕਾਨਾਂ ਤੋਂ ਮਿਲਦਾ ਕੋਲਾ?
ਹਾਂਜੀ। ਨਹੀਂ, ਦੁਕਾਨਾਂ ਪਰ ਤਾਂ ਇਹਾਂ ਨਾ ਉਹ ਕੋਲਾ ਜਿਹੜਾ ਅਸੀਂ ਅਸੀਂ ਤਾਂ ਇਹਾਂ ਫੂਕੀ ਤਾ ਇਹਨੂੰ, ਜਿਹਾਂ ਦਾ ਨਿਕਲਣਾ ਉਹਾਂ ਦਾ ਅਸੀਂ ਭਰ ਕੇ ਭੇਜ ਦੇਣਾ ਅੱਗੇ।
ਹਾਂ। ਹੂੰ। ਅੱਛਾ ਜੀ।
ਅੱਗੇ ਦੁਕਾਨਾਂ ਵਾਲੇ ਫਿਰ ਜਿਹੜਾ ਮੋਟਾ ਹੁੰਦਾ ਉਹਨੂੰ ਤੋੜਦੇ ਵੀ ਹੈਗੇ, ਤੋੜੀ ਕੇ ਵਿਕਦਾ ਅੱਗੇ।
ਹਾਂ ਹਾਂ। ਠੀਕ ਹੈ, ਠੀਕ ਹੈ। ਉਹ ਫਿਰ
ਤੇ ਕਈ ਫਿਰ ਉਹਾਂ ਦੇ ਮੋਟਾ ਲੈਣੇ ਵਾਲੇ ਇਹਾਂ ਦਾ ਮੋਟਾ ਲੈਣਾ ਅਸੀਂ, ਫਿਰ ਟਾਈਮ ਕੱਢੀ ਜਾਂਦਾ ਉਹ, ਉਹ ਫਿਰ ਉਹਾਂ ਦੇ ਲਈ ਜਾਂਦੇ।
ਹਾਂ। ਹੂੰ। ਹੂੰ। ਅੱਛਾ, ਇਹਦੇ ਵਿੱਚ
ਇਹ ਆਟੋਮੈਟਿਕ ਜਿਹੜੀ ਲੱਕੜ ਹੈ, ਜਿਹੜਾ ਅਸੀਂ ਫੂਕਨੇ ਆ ਤਾਂ ਕੋਲਾ ਛੋਟਾ ਛੋਟਾ ਹੋ ਜਾਂਦਾ ਇਹ ਪੀਸ।
ਹਾਂ ਹਾਂ। ਅੱਛਾ, ਠੀਕ ਹੈ।
ਹਾਂਜੀ, ਜ਼ਿਆਦਾ ਪੂਰਾ ਉਹਾਂ ਦਾ ਨਹੀਂ ਰਹਿਣਾ ਪੂਰਾ।
ਠੀਕ ਹੈ, ਠੀਕ ਹੈ।
ਹੁਣ ਜਿਵੇਂ ਮੁੱਢ ਲਾਈਤਾ ਇਹ ਵਿੱਚ, ਜਿਹੜਾ ਜਲ ਜਾਣਾ ਇਹ ਤੇ ਜਿਹੜਾ ਪੁੱਟਣਾ ਤਾਂ ਇਹ ਛੋਟੇ ਛੋਟੇ ਪੀਸ ਬਣ ਜਾਣੇ ਇਹਦੇ ਆਪਣੇ ਆਪ।
ਹਾਂਜੀ। ਠੀਕ। ਇਹ ਲੱਕੜ ਦਾ ਵੀ ਕੋਈ ਹੈਗਾ ਜੀ ਵੀ ਕਿਸ ਦਰਖਤ ਦੀ ਲੱਕੜ ਜ਼ਿਆਦਾ ਇਹਦੇ ਵਿੱਚ ਕਾਰਗਰ ਹੈ, ਜਾਂ ਜਿੱਦਾਂ ਮੰਨ ਲਓ ਆਪਾਂ ਸਫੈਦਾ ਆ ਜਾਂਦਾ, ਉਹਦੀਆਂ ਜੜ੍ਹਾਂ, ਤੂਤ ਦੀਆਂ ਜੜ੍ਹਾਂ, ਮੁੱਢ ਆ ਜਾਂਦਾ, ਅ, ਪਪਲਰ ਦਾ ਮੁੱਢ ਆ ਜਾਂਦਾ, ਇਹ ਕੋਈ ਫਰਕ ਪੈਂਦਾ ਲੱਕੜ ਦਾ ਜੀ?
ਪਪਲਰ ਦਾ ਘੱਟ ਲਾਉਂਦੇ ਹੈ।
ਅੱਛਾ।
ਪਪਲਰ ਦਾ ਕੋਲਾ ਨਹੀਂ ਠੀਕ, ਸੇਕਾ ਘੱਟ ਦਿੰਦਾ, ਤਾ ਨਹੀਂ ਦਿੰਦਾ ਪੂਰਾ।
ਅੱਛਾ ਜੀ, ਠੀਕ। ਵੱਧ ਕਿਹਦਾ ਯੂਜ਼ ਕਰਦੇ, ਟਾਹਲੀ ਟੁੱਲੀ ਦਾ? ਅ, ਅੱਛਾ, ਸਫੈਦੇ ਦਾ ਮੁੱਢ।
ਜ਼ਿਆਦਾ ਇਹੀ ਸਫੇਦਾ ਹੀ ਹੈ, ਸਫੇਦੇ ਦਾ ਮੁੰਢ ਜਾਂ ਟਾਹਲੀ ਹੋ ਗਈ ਜਾਂ ਇੱਕ ਦਰਖਤ ਹੋਰ ਉੱਤੇ ਹੈ ਜੀ, ਫਲਾਹੀ ਫਲਾਹੀ ਬੋਲਦੇ ਇਹਨੂੰ, ਕੰਡਿਆਂ ਵਾਲੀ होती है, उसका भी वजन ठीक होता, कोला पक्का होता, सेक सेक देता पूरा।
ਹਾਂ। ਹਾਂ। ਹਾਂ ਹਾਂ ਹਾਂ। ਅੱਛਾ, ਉਹ ਵੀ ਕੋਲਾ ਵਧੀਆ ਬਣ ਜਾਂਦਾ।
ਹਾਂਜੀ।
ਠੀਕ ਹੈ, ਠੀਕ ਹੈ।
ਬਾਕੀ ਇਹ ਜੋ ਪਲਾਹ ਹੋ ਗਿਆ, ਪਲਾਹ ਨਹੀਂ ਲਾਉਂਦੇ ਭੱਠੀ, ਇਹਦਾ ਵੀ ਕੋਲਾ ਜਿਹੜਾ ਹਲਕਾ ਹੁੰਦਾ, ਤਾ ਨਹੀਂ ਦਿੰਦਾ ਪੂਰਾ।
ਹੂੰ। ਠੀਕ ਹੈ। ਠੀਕ ਹੈ। ਅੱਛਾ, ਇਹ ਅ, ਅ, ਕੁਆਂਟਲ ਕੀ ਰੇਟ ਹੈਗਾ ਜੀ ਇਹਦਾ ਅ, ਜਦੋਂ ਲੱ- ਲੱਕੜ ਲੈ ਕੇ ਆਉਂਦੇ ਹੋ?
ਲੱਕੜ ਦਾ ਸਾਢੇ ਤਿੰਨ ਸੌ ਵੀ ਲਿਆਈ ਦੀ ਹੈ।
ਅੱਛਾ ਜੀ।
ਅਤੇ ਜਿਹੜਾ ਅਸੀਂ ਉਹ ਜੀਆਂ ਉਹ ਡੰਡਾ ਰੱਖੇ ਆ, ਉਹ ਸਾਨੂੰ ਮਿਲਦਾ ਸਾਢੇ ਚਾਰ ਸੌ ਰੁਪਈਆ ਕੁਇੰਟਲ ਲੈਂਦੇ।
ਹਾਂ। ਅੱਛਾ ਜੀ।
ਅਤੇ ਜਿਹੜੇ ਮੁੰਡ ਨੇ, ਮੁੰਡ ਤੇ ਇਹ ਜੀ ਪੱਥਰਾਂ ਵਾਲੇ ਮੁੰਡਣਗੇ, ਉਹ ਚੱਲਣੇ ਸਾਡੇ ਕੋਲ ਢਾਈ ਕੁ ਸੌ ਰੁਪਈਆ ਲੈਂਦੇ।
ਹੂੰ। ਹੂੰ। ਠੀਕ ਹੈ।
ਅਤੇ ਬਾਕੀ ਜਿਹੜੇ ਬਗੈਰ ਪੱਥਰ ਦੇ ਉਹ ਤਿੰਨ ਸੌ ਰੁਪਈਆ।
ਤਿੰਨ ਸੌ ਰੁਪਏ, ਮੰਨ ਲਓ ਤਿੰਨ ਸੌ ਰੁਪਏ ਕੁਆਂਟਲ ਤੁਸੀਂ ਮੁੱਢ ਲਿਆਂਦੇ, ਉਹਦੇ ਵਿੱਚੋਂ ਕੋਲਾ ਕਿੰਨੇ ਦਾ ਨਿਕਲਣਾ ਜੀ?
ਆ ਜਿਹੜਾ ਕੋਲਾ ਇਹ ਕੁਆਂਟਲ ਦਾ ਕੋਲਾ ਉਹੀ ਤੀਹ ਕਿਲੋ ਦੀ ਐਵਰੇਜ ਲਾ ਕੇ ਚਲੋ।
ਰੇਟ ਕੀ ਹੈ ਕੋਲੇ ਦਾ ਅੱਜ ਦੀ ਡੇਟ 'ਚ?
ਰੇਟ ਇਸ ਲਾ ਤਾਂ ਸਤਾਈ ਕੁ ਰੁਪਈਏ ਹੈਗਾ।
ਅੱਛਾ, ਸਤਾਈ ਕੁ ਰੁਪਏ ਹੈਗਾ।
ਹਾਂਜੀ।
ਅੱਛਾ, ਤੁ- ਤੁਹਾਡਾ ਪੱਚੀ ਸਾਲ ਦਾ, ਪੱਚੀ ਤੋਂ ਤੀਹ ਸਾਲ ਦਾ ਤਜਰ- ਤਜਰਬਾ, ਇਹ ਕਾਰੋਬਾਰ ਵਧਿਆ ਕਿ ਘਟਿਆ ਪਹਿਲਾਂ ਨਾਲੋਂ?
ਪਹਿਲਾਂ ਨਾਲੋਂ ਬਹੁਤ ਜ਼ਿਆਦਾ ਘੱਟ ਗਿਆ ਹੁਣ,
ਅੱਛਾ।
ਪਹਿਲੇ ਨਾਲੋਂ ਹੈ ਨਹੀਂ ਹੁਣ। ਹੁਣ ਤਾਂ ਇਹਦੇ 'ਤੇ ਕਿੰਨੇ ਜੀ ਲਾਭ ਸੌ ਸੌ ਕੁ ਜਿਹਨੂੰ ਹੈ ਨਾ ਉਹੀ ਕਰਾਦਾ, ਬਾਕੀ ਬੰਦ ਕਰਤਾ ਲੋਕਾਂ ਨੇ ਸਾਰਿਆਂ ਨੇ।
ਹਾਂ। ਹੂੰ। ਕਾਰਨ ਕੀ ਮੰਨਦੇ ਹੋ ਜੀ ਤੁਸੀਂ ਅਹ, ਕਾਰੋਬਾਰ ਘਟਣ ਦਾ ਇਸ ਕਾਰੋਬਾਰ ਨੂੰ?
ਰੇਟ ਹੀ ਨਾ ਅੱਗੇ ਕੋਈ ਵੀ ਲੱਗਦਾ, ਲੱਕੜ ਮਹਿੰਗੀ ਦਿੰਦੇ ਲੋਕੀ,
ਹੂੰ।
ਉਹ ਉਨਾ ਕੋਲਾ ਨਹੀਂ ਨਿਕਲਦਾ ਵਿੱਚੋਂ।
ਬਚਦਾ ਨਹੀਂ। ਤੁਹਾਡਾ ਇੰਨੀ ਇੰਨੇ ਸਾਲ ਤੁਸੀਂ ਅਹ, ਹੋ ਗਏ ਤੁਹਾਨੂੰ ਇਹ ਕੰਮ ਕਰਦਿਆਂ ਨੂੰ, ਅਹ, ਕੰਮ ਤੁਸੀਂ ਹਮੇਸ਼ਾ ਕਿਸੇ ਦਾ ਹੀ ਕੰਮ ਕੀਤਾ, ਆਪਣਾ ਨਹੀਂ ਕਦੀ ਵੀ ਤੁਹਾਡੇ ਵਿਚਾਰ ਆਇਆ ਵੀ ਮੈਂ ਆਪਣਾ ਹੀ ਕੰਮ ਇੱਕ ਕਰ ਲਵਾਂ?
ਨਹੀਂ, ਮੈਂ ਆਪਣਾ ਵੀ ਕੀਤਾ।
ਅੱਛਾ।
ਇਹ ਮੇਰੇ ਕੋਲੋਂ ਕੋਲਾ ਲੈਂਦੇ, ਇਹ ਜਿਹਨੇ ਦੁਕਾਨ ਹੈ ਨਾ, ਦੁਕਾਨਾਂ 'ਤੇ ਕੋਲਾ ਵੇਚਦੇ ਨੇ ਇਹ ਪਰਚੂਨ, ਇਹ ਫਿਰ ਮੇਰੇ ਕੋਲੋਂ ਕੋਲਾ ਲੈਂਦੇ ਰਹੇ, ਮੈਂ ਵੀ ਭੱਠੀਆਂ ਲਾਉਂਦਾ ਰਿਹਾ ਆਪਣੀਆਂ।
ਅੱਛਾ ਜੀ, ਠੀਕ ਹੈ। ਅੱਛਾ।
ਇਹ ਫਿਰ ਮੇਰੇ ਨਾਲ, ਮੈਂ ਫਿਰ ਹਟੀ ਗਿਆ ਭੱਠੀਆਂ ਲਾਣੇ ਤੇ।
ਅੱਛਾ ਜੀ।
ਇਹ ਫਿਰ ਮੇਰੇ ਹੋ ਗਏ, ਕਹਿੰਦੇ ਹੈ ਚੱਲ ਮੇਰੀਆਂ ਭੱਠੀਆਂ ਲਾਈ ਦੇ।
ਅੱਛਾ, ਫਿਰ ਪਹਿਲਾਂ ਤੁਸੀਂ ਕਰਕੇ ਆਪ ਦੇਖ ਲਿਆ। ਤੁਹਾਡੇ ਅੱਗੇ ਫਿਰ ਅ, ਕਿਸੇ ਬੱਚੇ ਨੇ, ਪ- ਪੋਤੇ ਪੋਤੀ ਨੇ, ਕਿਸੇ ਨੇ ਤਜਰਬਾ ਲਿਆ ਇਸ ਕੰਮ ਦਾ?
ਨਹੀਂ ਜੀ ਨਹੀਂ, ਨਿਆਣੇ ਇਸ ਕੰਮੇ 'ਚ ਪਾਉਂਦੇ ਨਹੀਂ ਕੋਈ ਵੀ ਤਾਂ।
ਹਾਂ। ਹਾਂ।
ਉਹੀ ਜਿਹੜੇ ਤਾਂ ਪੁਰਾਣੇ ਜਿਹੜਾ ਕਰਾ ਦਾ ਉਹੀ ਕਰਾ ਦਾ, ਪਰ ਨਵੇਂ ਬੰਦੇ ਨਹੀਂ ਕਰਦੇ।
ਹੂੰ, ਪਰ ਹੈ ਤਾਂ ਕੰਮ ਇਹ ਵੀ ਕਾਰੀਗਰੀ ਹੈ, ਇਹਦੇ ਵਿੱਚ ਤਾਂ ਆਮ ਬੰਦੇ ਨੂੰ ਤਾਂ ਪਤਾ ਨਹੀਂ ਲੱਗੂਗਾ ਕਦੋਂ ਅ, ਕੋਲਾ ਤਿਆਰ ਹੋ ਗਿਆ ਜਾਂ ਕਦੋਂ ਅ, ਇਹਨੂੰ ਸਿਸਟਮ ਦੇ ਵਿੱਚ ਲਾਉਣਾ ਇਹਦੇ ਵਿੱਚ।
ਇਹਦੇ ਸਿਰਫ ਹੀ ਅੰਦਾਜ਼ਾ ਹੀ ਲਾ ਸਕਦਾ ਆਦਮੀ, ਬਾਕੀ ਕਾਰਾਗਰੀ ਕੋਈ ਹੈ ਨਹੀਂ।
ਅੱਛਾ। ਹੂੰ।
ਜਿਵੇਂ ਹੁਣ ਇੰਨੀ ਮਿੱਟੀ ਹੈ ਚਾੜੀ ਉੱਪਰ, ਸਾਰੇ ਪਾਸੇ ਬੰਦ ਹੈ, ਇਹਦੇ ਅੰਦਰ ਕੀ ਪਤਾ ਕੀ ਹੋਆ ਦਾ।
ਕੀ ਪਤਾ ਲੱਗਣ ਦਿਆ ਕੀ ਹੋਣਾ।
ਉੱਪਰੋਂ ਅਸੀਂ ਤਾਂ ਅੰਦਾਜ਼ਾ ਲਾਣਾ ਵੀ ਇੱਥੇ ਕੀ ਹੋਇਆ, ਇੱਥੇ ਕੀ ਹੋਇਆ, ਬਾਕੀ ਕੁਛ ਨਹੀਂ।
ਉਹਦਾ ਕੋਈ ਭਰੋਸੇਯੋਗਤਾ ਕੋਈ ਇਹਦੇ ਵਿੱਚ ਉਹ ਨਹੀਂ ਹੈਗੀ ਹੈ।
ਗਰੰਟੀ ਕੋਈ ਨਹੀਂ।
ਹੂੰ ਹੂੰ। ਖੁਸ਼ ਹੋ ਜ਼ਿੰਦਗੀ ਦੇ ਵਿੱਚ? ਤੁਹਾਡਾ ਚਿਹਰੇ ਦੇ ਉੱਤੇ ਮੈਂ ਦੇਖ ਰਿਹਾ ਇੰਨੇ ਜ਼ੋਰ ਵਾਲਾ ਕੰਮ ਕਰਕੇ ਗਰਮੀ ਦੇ ਵਿੱਚ ਵੀ ਬ- ਇਹਦੇ ਨੇੜੇ ਬਹਿਣਾ, ਇਹ ਤੇ ਇਹਦੇ ਲਾਗੇ ਤਾਂ ਮੈਨੂੰ ਲੱਗਦਾ ਸਿਆਲਾਂ 'ਚ ਵੀ ਗਰਮੀ ਲੱਗਣ ਲੱਗ ਪੈਂਦੀ ਹੋਣੀ।
ਇਹ ਹਾਂਜੀ ਹਾਂਜੀ। ਗਰਮੀ 'ਚ ਪਸੀਨਾ ਆ ਜਾਂਦਾ ਸਿਆਲੇ।
ਹਾਂ, ਪਰ ਚਿਹਰੇ ਦੇ ਉੱਤੇ ਤੁਸੀਂ ਅੱਜ ਵੀ ਐ ਫਰੈਸ਼ ਚਿਹਰਾ ਤੁਹਾਡਾ, ਜ਼ਿੰਦਗੀ ਦੇ ਵਿੱਚ ਖੁਸ਼ ਹੋ, ਸਕੂਨ ਹੈ ਜ਼ਿੰਦਗੀ ਦੇ ਵਿੱਚ?
ਹੈਂ ਜੀ।
ਖੁਸ਼ ਹੋ ਜ਼ਿੰਦਗੀ ਦੇ ਵਿੱਚ?
ਖੁਸ਼ ਹੀ ਅਸੀਂ ਤਾਂ ਖੁਸ਼ ਹੀ ਰਹੀਦਾ ਹਰ ਟਾਈਮ ਹੀ।
ਹੂੰ।
ਸਾਡਾ ਕੋਈ ਇਹ ਜਿਹੀ ਗੱਲ ਨਹੀਂ ਹੈ।
ਸਾਰੀ ਉਮਰ ਇਹੀ ਕੰਮ ਕੀਤਾ ਹੈ?
ਨਹੀਂ, ਮੈਂ ਫਰੀਦਾਬਾਦ ਵੀ ਰਹਿ ਕੇ ਆਇਆ।
ਅੱਛਾ ਜੀ।
ਫਰੀਦਾਬਾਦ ਢਲਾਈ ਦਾ ਕੰਮ ਕਰਦਾ ਹੁੰਦਾ ਹੈ।
ਅੱਛਾ ਜੀ।
ਉਹ ਵੀ ਗਰਮੀ ਕੰਮ ਆ।
ਠੀਕ ਹੈ।
ਇੱਥੇ ਵੀ ਉਹੀ ਕੰਮ ਹੀ ਕਰਨ ਲਈ ਫਿਰ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਅ, ਬੜਾ ਅੰਕਲ ਜੀ ਤੁਹਾਡਾ ਧੰਨਵਾਦ ਔਰ ਅ, ਬੜਾ ਚੰਗਾ ਲੱਗਾ ਇੰਨੀ ਉਮਰ ਦੇ ਵਿੱਚ ਵੀ ਤੁਸੀਂ ਅ, ਇੰਨਾ ਹਾਰਡ ਕੰਮ, ਇੰਨਾ ਔਖਾ ਕੰਮ ਕਰ ਰਹੇ ਹੋ। ਔਰ ਵੀਡੀਓ ਬਣਾਉਣ ਦਾ, ਦਿਖਾਉਣ ਦਾ ਮਕਸਦ ਇੱਕੋ ਹੀ ਹੈ, ਇੱਕ ਤਾਂ ਅ, ਕੋਲਾ ਤਿਆਰ ਹੁੰਦਾ ਦੱਸਿਆ ਵੀ ਕਿਵੇਂ, ਬਹੁਤਿਆਂ ਨੂੰ ਪਤਾ ਹੋਊਗਾ, ਖੈਰ ਕੁਝ ਮੇਰੇ ਵਰਗੇ ਨਵੇਂ ਜਿਹੜੀ ਯੰਗ ਜਨਰੇਸ਼ਨ ਹੈ ਉਹਨਾਂ ਨੂੰ ਨਹੀਂ ਪਤਾ ਹੋਊਗਾ।
ਹਾਂਜੀ। ਆ ਨਹੀਂ ਪਤਾ ਕੀਆਂ ਨਹੀਂ ਪਤਾ। ਹਾਂਜੀ
ਅੱਜ ਬਾਰਬੀਕਿਊ ਤਾਂ ਅਸੀਂ ਘਰਾਂ ਦੇ ਵਿੱਚ ਸਾਰੇ ਲਾਉਂਦੇ ਆ, ਸਿਆਲ ਚੱਲਣਾ, ਸਾਰਿਆਂ ਨੇ ਕੋਲੇ ਦੇ ਉੱਤੇ ਵਾਲ-ਵਾਲ ਕੇ ਅ, ਸਵਾਦ ਲੈਣੇ ਚਿਕਨ ਦੇ, ਅ, ਅ, ਬ- ਤੰਦੂਰੀ ਰੋਟੀਆਂ ਵੀ ਅਸੀਂ ਖਾਂਦੇ ਆ, ਪਰ ਅ, ਬਹੁਤਿਆਂ ਨੂੰ ਸ਼ਾਇਦ ਮੇਰੇ ਵਰਗਿਆਂ ਨੂੰ ਨਹੀਂ ਪਤਾ ਹੋਊਗਾ ਵੀ ਕੋਲਾ ਤਿਆਰ ਕਿਵੇਂ ਕੀਤਾ ਜਾਂਦਾ।
ਹਾਂਜੀ
ਔਰ ਦੂਸਰੀ ਗੱਲ, ਵੀਡੀਓ ਬਣਾਉਣ ਦਾ ਮੇਨ ਮਕਸਦ ਸੀਗਾ ਵੀ ਜੇਕਰ ਬੰਦਾ ਅ, ਚਾਹਵੇ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਲੈਣੀਆਂ ਤਾਂ ਫਿਰ ਉਮਰ ਮੈਨੂੰ ਲੱਗਦਾ ਉਹਨੂੰ ਉਹਦੀ ਮਿਹਨਤ ਨੂੰ ਨਹੀਂ ਰੋਕ ਸਕਦੀ। ਅੰਕਲ ਹੁਣਾਂ ਨੂੰ ਪੱਚੀ ਤੋਂ ਤੀਹ ਸਾਲ ਦਾ ਤਜਰਬਾ ਇਸ ਕੰਮ ਦੇ ਵਿੱਚ ਔਰ ਸੱਠ ਪੈਂਹਠ ਸਾਲ ਦੀ ਉਮਰ ਹੈ, ਪਰ ਅੱਜ ਵੀ ਇਹ ਇੰਨਾ ਹਾਰਡ ਕੰਮ ਕਰ ਰਹੇ ਨੇ ਔਰ ਇੰਨਾ ਹਾਰਡ ਕੰਮ ਕਰਨ ਦੇ ਬਾਵਜੂਦ ਕਹਿੰਦੇ ਜ਼ਿੰਦਗੀ ਦੇ ਵਿੱਚ ਮੈਨੂੰ ਕੋਈ ਗਿਲਾ ਸ਼ਿਕਵਾ ਨਹੀਂ ਹੈ। ਮੈਂ ਜਿਵੇਂ ਅੱਜ ਤੋਂ ਪੱਚੀ ਸਾਲ ਪਹਿਲਾਂ ਖੁਸ਼ੀ ਦੇ ਨਾਲ ਇਸ ਕੰਮ ਨੂੰ ਕਰਦਾ ਸੀਗਾ, ਅੱਜ ਵੀ ਉਸੇ ਹੀ ਤਰੀਕੇ ਦੇ ਨਾਲ ਖੁਸ਼ੀ-ਖੁਸ਼ੀ ਇਸ ਕੰਮ ਨੂੰ ਕਰਕੇ ਆਪਣੇ ਅਹ, ਪਰਿਵਾਰ ਦਾ ਗੁਜ਼ਾਰਾ ਕਰ ਰਿਹਾ। ਫਿਲਹਾਲ ਤੁਸੀਂ ਬਣੇ ਰਹੋ Punjabi tv ਦੇ ਨਾਲ।
ਜੀ।
ਇੱਕ ਤਾਂ ਅ, ਕੋਲਾ ਤਿਆਰ ਹੁੰਦਾ ਦੱਸਿਆ ਵੀ ਕਿਵੇਂ, ਬਹੁਤਿਆਂ ਨੂੰ ਪਤਾ ਹੋਊਗਾ, ਖੈਰ ਕੁਝ ਮੇਰੇ ਵਰਗੇ ਨਵੇਂ ਜਿਹੜੀ ਯੰਗ ਜਨਰੇਸ਼ਨ ਹੈ ਉਹਨਾਂ ਨੂੰ ਨਹੀਂ ਪਤਾ ਹੋਊਗਾ।
ਆ ਨਹੀਂ ਪਤਾ ਕੀਆਂ ਨਹੀਂ ਪਤਾ। ਹਾਂਜੀ
ਅੱਜ ਬਾਰਬੀਕਿਊ ਤਾਂ ਅਸੀਂ ਘਰਾਂ ਦੇ ਵਿੱਚ ਸਾਰੇ ਲਾਉਂਦੇ ਆ, ਸਿਆਲ ਚੱਲਣਾ, ਸਾਰਿਆਂ ਨੇ ਕੋਲੇ ਦੇ ਉੱਤੇ ਵਾਲ-ਵਾਲ ਕੇ ਅ, ਸਵਾਦ ਲੈਣੇ ਚਿਕਨ ਦੇ, ਅ, ਅ, ਬ- ਤੰਦੂਰੀ ਰੋਟੀਆਂ ਵੀ ਅਸੀਂ ਖਾਂਦੇ ਆ, ਪਰ ਅ, ਬਹੁਤਿਆਂ ਨੂੰ ਸ਼ਾਇਦ ਮੇਰੇ ਵਰਗਿਆਂ ਨੂੰ ਨਹੀਂ ਪਤਾ ਹੋਊਗਾ ਵੀ ਕੋਲਾ ਤਿਆਰ ਕਿਵੇਂ ਕੀਤਾ ਜਾਂਦਾ।
ਹਾਂਜੀ
ਔਰ ਦੂਸਰੀ ਗੱਲ, ਵੀਡੀਓ ਬਣਾਉਣ ਦਾ ਮੇਨ ਮਕਸਦ ਸੀਗਾ ਵੀ ਜੇਕਰ ਬੰਦਾ ਅ, ਚਾਹਵੇ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਲੈਣੀਆਂ ਤਾਂ ਫਿਰ ਉਮਰ ਮੈਨੂੰ ਲੱਗਦਾ ਉਹਨੂੰ ਉਹਦੀ ਮਿਹਨਤ ਨੂੰ ਨਹੀਂ ਰੋਕ ਸਕਦੀ। ਅੰਕਲ ਹੁਣਾਂ ਨੂੰ ਪੱਚੀ ਤੋਂ ਤੀਹ ਸਾਲ ਦਾ ਤਜਰਬਾ ਇਸ ਕੰਮ ਦੇ ਵਿੱਚ ਔਰ ਸੱਠ ਪੈਂਹਠ ਸਾਲ ਦੀ ਉਮਰ ਹੈ, ਪਰ ਅੱਜ ਵੀ ਇਹ ਇੰਨਾ ਹਾਰਡ ਕੰਮ ਕਰ ਰਹੇ ਨੇ ਔਰ ਇੰਨਾ ਹਾਰਡ ਕੰਮ ਕਰਨ ਦੇ ਬਾਵਜੂਦ ਕਹਿੰਦੇ ਜ਼ਿੰਦਗੀ ਦੇ ਵਿੱਚ ਮੈਨੂੰ ਕੋਈ ਗਿਲਾ ਸ਼ਿਕਵਾ ਨਹੀਂ ਹੈ। ਮੈਂ ਜਿਵੇਂ ਅੱਜ ਤੋਂ ਪੱਚੀ ਸਾਲ ਪਹਿਲਾਂ ਖੁਸ਼ੀ ਦੇ ਨਾਲ ਇਸ ਕੰਮ ਨੂੰ ਕਰਦਾ ਸੀਗਾ, ਅੱਜ ਵੀ ਉਸੇ ਹੀ ਤਰੀਕੇ ਦੇ ਨਾਲ ਖੁਸ਼ੀ-ਖੁਸ਼ੀ ਇਸ ਕੰਮ ਨੂੰ ਕਰਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰ ਰਿਹਾ। ਫਿਲਹਾਲ ਤੁਸੀਂ ਬਣੇ ਰਹੋ Punjabi tv ਦੇ ਨਾਲ।